ਰਾਧਾ ਸੁਆਮੀ ਸਾਧ ਸੰਗਤ ਜੀ। ਸਾਧ ਸੰਗਤ ਜੀ, ਅੱਜ ਆਪਾਂ ਇਸ ਵੀਡੀਓ ਵਿੱਚ ਸੰਗਤ ਵੱਲੋਂ ਮਹਾਰਾਜ ਚਰਨ ਸਿੰਘ ਨੂੰ ਪੁੱਛੇ ਗਏ ਕੁਝ ਸਵਾਲਾਂ ਦੇ ਜਵਾਬ ਸੁਣਾਂਗੇ। ਕੁਝ ਸਤਸੰਗੀ ਮਹਾਰਾਜ ਜੀ ਨੂੰ ਪੁੱਛਦੇ ਆ, ਮਹਾਰਾਜ ਜੀ ਡੇਰੇ ਦਾ ਆਰੰਭ ਕਿਵੇਂ ਹੋਇਆ? ਮਹਾਰਾਜ ਜੀ ਕਹਿੰਦੇ ਆ, ਬਾਬਾ ਜੈਮਲ ਸਿੰਘ ਜੀ ਮਹਾਰਾਜ ਫੌਜ ਵਿੱਚ ਨੌਕਰੀ ਕਰਦੇ ਸਨ। ਉਹਨਾਂ ਦਿਨਾਂ ਵਿੱਚ ਜਦੋਂ ਵੀ ਉਹਨਾਂ ਨੇ ਸਵਾਮੀ ਜੀ ਕੋਲ ਆਗਰੇ ਆਪਣੀ ਰੈਜੀਮੈਂਟ ਵਿੱਚ ਜਾਣਾ ਹੁੰਦਾ ਸੀ, ਉਹਨਾਂ ਨੂੰ ਗੱਡੀ ਫੜਨ ਲਈ ਬਿਆਸ ਸਟੇਸ਼ਨ ਤੇ ਆਉਣਾ ਪੈਂਦਾ ਸੀ। ਉਹਨਾਂ ਨੂੰ ਇਹੋ ਸਟੇਸ਼ਨ ਸਭ ਤੋਂ ਨੇੜੇ ਪੈਂਦਾ ਸੀ। ਉਹਨਾਂ ਦਾ ਪਿੰਡ ਘੁਮਾਣ ਹੈ, ਜੋ ਇੱਥੋਂ ਦਸ ਕਿਲੋਮੀਟਰ ਦੂਰ ਹੈ। ਇਹ ਘੁਮਾਣ ਪਿੰਡ ਡੇਰੇ ਬਿਆਸ ਤੋਂ ਦਸ ਕਿਲੋਮੀਟਰ ਦੂਰ ਹੈ। ਇਸ ਲਈ ਬਾਬਾ ਜੀ ਮਹਾਰਾਜ ਜੀ ਨੂੰ ਇੱਥੋਂ ਲੰਘਣਾ ਪੈਂਦਾ ਸੀ। ਉਹਨਾਂ ਨੂੰ ਇਸ ਜਗ੍ਹਾ ਦੀ ਇਕਾਂਤ ਬਹੁਤ ਭਾਉਂਦੀ ਸੀ। ਸ਼ਾਇਦ ਉਹਨਾਂ ਨੇ ਉਹਨਾਂ ਦਿਨਾਂ ਵਿੱਚ ਮਨ ਬਣਾ ਲਿਆ ਹੋਵੇ ਕਿ ਨੌਕਰੀ ਤੋਂ ਰਿਟਾਇਰ ਹੋਣ ਤੋਂ ਬਾਅਦ ਮੈਂ ਇੱਥੇ ਹੀ ਡੇਰਾ ਲਾ ਲਵਾਂਗਾ ਅਤੇ ਇੱਥੇ ਰਹਿ ਕੇ ਭਜਨ ਕਰਾਂਗਾ। ਉਹਨਾਂ ਨੇ ਇਸ ਜਗ੍ਹਾ ਕਿਉਂ ਚੁਣੀ, ਇਹ ਤਾਂ ਉਹ ਖੁਦ ਹੀ ਜਾਣਦੇ ਹਨ। ਦੀਵਾਨ ਸਾਹਿਬ, ਤੁਹਾਨੂੰ ਇਸ ਬਾਰੇ ਜ਼ਿਆਦਾ ਪਤਾ ਹੈ, ਕਿਉਂਕਿ ਮੈਂ ਇੱਥੇ ਆਇਆ, ਮੈਂ ਹਾਲੇ ਬੱਚਾ ਸਾਂ ਤੇ ਮੈਨੂੰ ਇਸ ਬਾਰੇ ਬਹੁਤਾ ਨਹੀਂ ਪਤਾ। ਇਸ ਬਾਰੇ ਅੱਗੇ ਦੀਵਾਨ ਸਾਹਿਬ ਕੀ ਦੱਸਦੇ ਆ, ਫੌਜ ਦੀ ਨੌਕਰੀ ਦੇ ਦਿਨਾਂ ਵਿੱਚ ਬਾਬਾ ਜੀ ਮਹਾਰਾਜ ਨੂੰ ਹਰ ਸਾਲ ਦੋ ਮਹੀਨੇ ਦੀ ਛੁੱਟੀ ਮਿਲਦੀ ਸੀ। ਉਹਨਾਂ ਦਿਨਾਂ ਵਿੱਚ ਉਹ ਇੱਕ ਦੋ ਦਿਨ ਲਈ ਆਪਣੇ ਮਾਤਾ ਜੀ ਨੂੰ ਮਿਲਣ ਘੁਮਾਣ ਪਿੰਡ, ਜਿਹੜਾ ਬਾਬਾ ਜੀ ਦਾ ਪਿੰਡ ਸੀਗਾ, ਉੱਥੇ ਜਾਂਦੇ ਸਨ ਅਤੇ ਛੁੱਟੀ ਦਾ ਬਾਕੀ ਸਾਰਾ ਵਕਤ ਬਿਆਸ ਦਰਿਆ ਦੇ ਕਿਨਾਰੇ ਭਜਨ ਸਿਮਰਨ ਵਿੱਚ ਗੁਜ਼ਾਰਦੇ ਸਨ। ਇਹ ਥਾਂ ਉਸ ਵਕਤ ਬਿਲਕੁਲ ਬੇਆਬਾਦ ਸੀ। ਇਹ ਨਿਰਾ ਜੰਗਲ ਸੀ। ਲੋਕਾਂ ਦਾ ਖਿਆਲ ਸੀ ਕਿ ਇੱਥੇ ਦਿਓ ਰਹਿੰਦਾ ਹੈ। ਇੱਥੇ ਹਰ ਪਾਸੇ ਜੰਗਲ, ਝਾੜੀਆਂ ਸਨ, ਡੂੰਘੀਆਂ ਖੱਡਾਂ, ਨਾਲੇ, ਕੋਈ ਵੀ ਇਸ ਥਾਂ ਤੇ ਨਹੀਂ ਸੀ ਆਉਂਦਾ। ਅਭਿਆਸ ਦੇ ਚਾਹਵਾਨ ਲਈ ਇਸ ਤੋਂ ਚੰਗੀ ਜਗ੍ਹਾ ਹੋਰ ਕਿਹੜੀ ਹੋ ਸਕਦੀ ਹੈ? ਬਾਬਾ ਜੀ ਮਹਾਰਾਜ ਬਿਆਸ ਸਟੇਸ਼ਨ ਤੋਂ ਕੁਝ ਰੋਟੀਆਂ ਮੁੱਲ ਲੈ ਕੇ ਆਉਂਦੇ ਸਨ। ਅਠਾਰਾਂ ਸੌ ਸੱਤਰ ਵਿੱਚ ਦੋ ਚੌ ਪੈਸਿਆਂ ਦੀਆਂ ਦਰਜਨਾਂ ਰੋਟੀਆਂ ਮਿਲ ਜਾਂਦੀਆਂ ਸਨ। ਆਪ ਦੂਜੇ ਤੀਜੇ ਦਿਨ ਇੱਕ ਰੋਟੀ ਪਾਣੀ ਵਿੱਚ ਭਿਗੋ ਕੇ ਨਰਮ ਕਰਕੇ ਖਾ ਲੈਂਦੇ ਸਨ ਅਤੇ ਸਾਰਾ ਵਕਤ ਅਭਿਆਸ ਵਿੱਚ ਜੁਟੇ ਰਹਿੰਦੇ ਸਨ। ਕਿਵੇਂ ਨਾ ਕਿਵੇਂ ਬਾਬਾ ਜੀ ਮਹਾਰਾਜ ਨੂੰ ਇਸ ਜਗ੍ਹਾ ਦਾ ਵਾਤਾਵਰਨ ਤੇ ਇਹਦੀ ਇਕਾਂਤ ਭਾ ਗਈ ਸੀ। ਆਪ ਅਠਾਰਾਂ ਸੌ ਉਣਾਨਵੇਂ ਵਿੱਚ ਰਿਟਾਇਰ ਹੋ ਗਏ ਸਨ। ਉਹਨਾਂ ਦਿਨਾਂ ਵਿੱਚ ਦਰਿਆ ਦੇ ਇੱਧਰਲੇ ਪਾਸੇ ਆਪ ਦੇ ਸਿਰਫ ਇੱਕ ਦੋ ਅਤੇ ਪਰਲੇ ਪਾਸੇ ਤਿੰਨ ਚਾਰ ਸਤਸੰਗੀ ਸਨ। ਪਹਿਲੋਂ ਆਪ ਦਰਿਆ ਦੇ ਪਰਲੇ ਪਾਸੇ ਵੇਖਣ ਗਏ ਕਿ ਕਿਸ ਜਗ੍ਹਾ ਰਿਹਾਇਸ਼ ਕੀਤੀ ਜਾਵੇ ਤੇ ਡੇਰਾ ਵਸਾਇਆ ਜਾਵੇ। ਆਪ ਨੇ ਦੋਹਾਂ ਕਿਨਾਰੇ ਦੂਰ ਦੂਰ ਤੱਕ ਦੇਖੇ ਅਤੇ ਇਸ ਨਤੀਜੇ ਉੱਤੇ ਪਹੁੰਚੇ ਕਿ ਉਚਾਈ ਵਾਲੀ ਥਾਂ ਉੱਤੇ ਡੇਰਾ ਲਾਉਣਾ ਠੀਕ ਰਹੇਗਾ।
ਆਪ ਨੇ ਕਿਸੇ ਵਕਤ ਅਤੇ ਦਰਿਆ ਪਰਲੇ ਕੰਢੇ ਨੂੰ ਢਾਹ ਲਾ ਕੇ ਰੋੜ੍ਹ ਕੇ ਲੈ ਜਾਵੇਗਾ। ਜਿਹੜੀਆਂ ਜਗ੍ਹਾ ਉੱਤੇ ਵੀ ਆਪ ਉਦੋਂ ਗਏ, ਸਮੇਤ ਦੋ ਤਿੰਨ ਪਿੰਡਾਂ ਦੇ ਹੁਣ ਪਾਣੀ ਦੀ ਮਾਰ ਹੇਠ ਹਨ। ਦਰਿਆ ਨੇ ਉਹਨਾਂ ਨੂੰ ਢਾਹ ਲਾ ਦਿੱਤੀ। ਫਿਰ ਆਪ ਇਸ ਜਗ੍ਹਾ ਆ ਗਏ ਕਿਉਂਕਿ ਆਪ ਨੂੰ ਇਹ ਜਗ੍ਹਾ ਬਿਹਤਰ ਲੱਗੀ। ਲਾਗਲੇ ਪਿੰਡਾਂ ਦੇ ਲੋਕ ਆਪ ਨੂੰ ਕਹਿੰਦੇ ਸਨ, ਇੱਧਰ ਦਿਓ ਰਹਿੰਦਾ ਹੈ, ਮਤਲਬ ਇੱਧਰ ਕੋਈ ਭੂਤ ਪ੍ਰੇਤ ਰਹਿੰਦਾ ਹੈ। ਇੱਧਰ ਜਾਣ ਵਾਲੇ ਡੰਗਰ ਤੇ ਮਨੁੱਖ ਕਦੇ ਵਾਪਸ ਨਹੀਂ ਮੁੜਦੇ, ਸਿਰਫ ਉਹਨਾਂ ਦੇ ਪਿੰਜਰ ਹੀ ਲੱਭਦੇ ਹਨ। ਮਹਾਰਾਜ ਜੀ ਉੱਤਰ ਦਿੰਦੇ, ਕੋਈ ਗੱਲ ਨਹੀਂ, ਅਸੀਂ ਦਿਓ ਨਾਲ ਦੋਸਤੀ ਪਾ ਲਵਾਂਗੇ ਅਤੇ ਦੇਖਾਂਗੇ ਸਾਡੇ ਦੋਹਾਂ ਵਿੱਚੋਂ ਕੌਣ ਤਗੜਾ ਹੈ। ਅਠਾਰਾਂ ਸੌ ਇਕਾਨਵੇਂ ਵਿੱਚ ਆਪ ਨੇ ਇੱਥੇ ਦਸ ਫੁੱਟ ਲੰਬੀ ਅਤੇ ਅੱਠ ਫੁੱਟ ਚੌੜੀ ਇੱਕ ਕੱਚੀ ਕੋਠੜੀ ਬਣਾਈ, ਜਿਸ ਉੱਤੇ ਕਾਨਿਆਂ ਦੀ ਛੱਪੜ ਛੱਤ ਪਾਈ ਹੋਈ ਸੀ। ਇਸ ਕੋਠੜੀ ਨੂੰ ਬਹੁਤ ਦੇਰ ਤੱਕ ਲੱਕੜ ਦਾ ਦਰਵਾਜ਼ਾ ਨਸੀਬ ਨਾ ਹੋਇਆ ਅਤੇ ਮਹੀਨਿਆਂ ਬੱਧੀ ਇਹ ਕੋਠੜੀ ਬਿਨਾਂ ਬੂਹਿਓਂ ਹੀ ਰਹੀ। ਆਪ ਅਤੇ ਇੱਕ ਹੋਰ ਭਾਈ ਬਹੁਤ ਦੇਰ ਤੱਕ ਇੱਥੇ ਰਹਿੰਦੇ ਰਹੇ। ਉਸ ਸਮੇਂ ਆਪ ਦੇ ਬਹੁਤ ਘੱਟ ਸਤਸੰਗੀ ਸਨ, ਮੁਸ਼ਕਲ ਨਾਲ ਸੌ ਕੁ ਹੋਣਗੇ। ਹਾਲੇ ਹਜ਼ੂਰ ਮਹਾਰਾਜ ਸਾਵਣ ਸਿੰਘ ਜੀ ਇੱਥੇ ਨਹੀਂ ਸਨ ਆਏ। ਸੰਤ ਅੰਤ ਨੂੰ ਹੁੰਦੇ ਤਾਂ ਸੰਤ ਹੀ ਹਨ, ਉਹਨਾਂ ਦੀ ਵਡਿਆਈ ਦਾ ਜਸ ਵੀ ਜ਼ਰੂਰ ਫੈਲਦਾ ਹੈ। ਆ ਸਾਲ ਦੇ ਵਿੱਚ ਹੀ ਆਪ ਨੇ ਉੱਚੀ ਕੋਠੜੀ ਦੇ ਬਾਹਰ ਖੁੱਲ੍ਹੀ ਥਾਂ ਉੱਤੇ ਸਤਸੰਗ ਸ਼ੁਰੂ ਕਰ ਦਿੱਤਾ। ਲਾਗਲੇ ਪਿੰਡਾਂ ਦੇ ਲੋਕ ਅਤੇ ਪਰਲੇ ਪਾਸੇ ਦੇ ਇੱਕ ਪਿੰਡ ਦੇ ਵਸਨੀਕ ਇੱਥੇ ਸਤਸੰਗ ਲਈ ਆਉਂਦੇ ਸਨ। ਬਾਬਾ ਜੀ ਮਹਾਰਾਜ ਵੀ ਉਹਨਾਂ ਪਿੰਡਾਂ ਵਿੱਚ ਸਤਸੰਗ ਕਰਨ ਲਈ ਚਲੇ ਜਾਂਦੇ ਸਨ। ਉਹਨਾਂ ਦਿਨਾਂ ਵਿੱਚ ਸਤਸੰਗ ਲਈ ਆਉਣ ਵਾਲੇ ਸਤਸੰਗੀਆਂ ਦੀ ਗਿਣਤੀ ਪੰਦਰਾਂ ਕੁ ਹੁੰਦੀ ਸੀ ਅਤੇ ਕਦੇ ਵੀਹ। ਫਿਰ ਅਠਾਰਾਂ ਸੌ ਚੁਰਾਨਵੇਂ ਵਿੱਚ ਵੱਡੇ ਮਹਾਰਾਜ ਬਾਬਾ ਸਾਵਣ ਸਿੰਘ ਜੀ ਨੂੰ ਨਾਮਦਾਨ ਮਿਲਿਆ। ਅਸਲ ਵਿੱਚ ਡੇਰੇ ਡੇਰਾ ਉਸੇ ਦਿਨ ਤੋਂ ਵਧਣਾ ਫੁੱਲਣਾ ਸ਼ੁਰੂ ਹੋਇਆ। ਬਾਬਾ ਜੀ ਮਹਾਰਾਜ ਖੁਦ ਕੋਹਮਰੀ ਪਹਾੜ ਉੱਤੇ ਹਜ਼ੂਰ ਮਹਾਰਾਜ ਜੀ ਨੂੰ ਨਾਮਦਾਨ ਦੇਣ ਲਈ ਗਏ। ਇਹ ਪਹਾੜ ਹੁਣ ਪਾਕਿਸਤਾਨ ਵਿੱਚ ਹੈ। ਹਜ਼ੂਰ ਮਹਾਰਾਜ ਸਾਵਣ ਸਿੰਘ ਜੀ ਦੋ ਕੁ ਸਾਲ ਬਾਅਦ ਜੁਲਾਈ ਅਠਾਰਾਂ ਸੌ ਛਿਆਨਵੇਂ ਵਿੱਚ ਪਹਿਲੀ ਵਾਰ ਇੱਥੇ ਡੇਰੇ ਆਏ। ਇਸ ਫੇਰੀ ਵਿੱਚ ਹੀ ਆਪ ਨੇ ਬਾਬਾ ਜੀ ਮਹਾਰਾਜ ਤੋਂ ਇੱਥੇ ਇੱਕ ਖੂਹ ਲਗਵਾਉਣ ਦੀ ਆਗਿਆ ਲਈ, ਜਿਸ ਨੂੰ ਸੁਣਨ ਵਿੱਚ ਇੱਕ ਸਾਲ ਲੱਗ ਜਿਹਨੂੰ ਸੌਰੀ ਬਣਨ ਵਿੱਚ ਇੱਕ ਸਾਲ ਲੱਗ ਗਿਆ। ਇਸ ਕੱਚੀ ਕੋਠੜੀ ਪੱਕੀ ਕੀਤੀ ਗਈ, ਫਿਰ ਕੱਚੀ ਕੋਠੜੀ ਪੱਕੀ ਕੀਤੀ ਗਈ। ਜਦੋਂ ਮੈਂ ਉੱਨੀ ਸੌ ਦਸ ਵਿੱਚ ਪਹਿਲੀ ਵਾਰ ਇੱਥੇ ਆਇਆ ਤਾਂ ਮੈਂ ਇਸ ਕੋਠੜੀ ਰੂ ਇਸੇ ਰੂਪ ਵਿੱਚ ਹੀ ਦੇਖੀ। ਇਹ ਅੰਦਰੋਂ ਕੱਚੀ ਅਤੇ ਕਲੀ ਕੀਤੀ ਹੋਈ ਸੀ ਅਤੇ ਬਾਹਰ ਹਰ ਵਾਰ ਹਰ ਵਾਰ ਪਾਸੇ ਇਕਹਿਰੀ ਇੱਟ ਚਿਣੀ ਹੋਈ ਸੀ। ਉੱਨੀ ਸੌ ਦਸ ਤੋਂ ਉੱਨੀ ਸੌ ਇੱਕੀ ਤੱਕ ਇਹ ਕੋਠੜੀ ਇਸੇ ਰੂਪ ਵਿੱਚ ਰਹੀ। ਜਦ ਹਜ਼ੂਰ ਵੱਡੇ ਮਹਾਰਾਜ ਜੀ ਨੇ ਮੌਜੂਦਾ ਇਮਾਰਤ ਦੀ ਉਸਾਰੀ ਸ਼ੁਰੂ ਕਰਵਾਈ।
ਅੱਗੇ ਮਹਾਰਾਜ ਜੀ ਕੇ ਮਹਾਰਾਜ ਜੀ ਕਹਿੰਦੇ ਆ, ਮੈਂ ਉੱਨੀ ਸੌ ਇੱਕੀ ਵਿੱਚ ਜਾਂ ਸ਼ਾਇਦ ਉੱਨੀ ਸੌ ਬਾਈ ਦੇ ਨੇੜੇ ਇੱਥੇ ਆਇਆ ਹੋਵਾਂਗਾ, ਜਦੋਂ ਇਸ ਇਮਾਰਤ ਦੀ ਉਸਾਰੀ ਜਾਰੀ ਸੀ। ਤੇ ਦੀਵਾਨ ਸਾਹਿਬ ਵੀ ਕੀ ਕਹਿੰਦੇ ਆ, ਹਾਂ ਹਜ਼ੂਰ, ਉਹਨਾਂ ਦਿਨਾਂ ਵਿੱਚ ਉਸ ਦੀ ਉਸਾਰੀ ਹੋ ਰਹੀ ਸੀ ਅਤੇ ਉੱਨੀ ਸੌ ਤੇਈ ਜਾਂ ਉੱਨੀ ਸੌ ਚੌਵੀ ਵਿੱਚ ਮੁਕੰਮਲ ਹੋਈ ਹੋਵੇਗੀ। ਮਹਾਰਾਜ ਚਰਨ ਸਿੰਘ ਜੀ ਕਹਿੰਦੇ ਆ, ਹਜ਼ੂਰ ਮਹਾਰਾਜ ਜੀ ਵੀ ਕੁਝ ਸਮਾਂ ਇਸ ਕੋਠੜੀ ਵਿੱਚ ਰਹੇ ਸਨ। ਬਾਬਾ ਜੀ ਮਹਾਰਾਜ ਕੋਲ ਉਸ ਵੇਲੇ ਸਿਰਫ ਇਹ ਕੋਠੜੀ ਹੀ ਸੀ ਅਤੇ ਉਹ ਉਨ ਇਸ ਵਿੱਚ ਰਹਿੰਦੇ ਸਨ। ਮੌਜੂਦਾ ਇਮਾਰਤ ਦੀ ਕੁਰਸੀ ਇਸ ਲਈ ਉੱਚੀ ਹੈ ਕਿ ਕੋਠੜੀ ਦਾ ਜੋ ਵੀ ਮਲਬਾ ਵਗੈਰਾ ਸੀਗਾ, ਹਜ਼ੂਰ ਮਹਾਰਾਜ ਜੀ ਨੇ ਸੁੱਟਿਆ ਨਹੀਂ, ਸਗੋਂ ਉਹਦੇ ਨਾਲ ਥਾਂ ਉੱਚੀ ਕਰਕੇ ਉੱਤੇ ਕਮਰੇ ਪਾ ਦਿੱਤੇ। ਹਜ਼ੂਰ ਮਹਾਰਾਜ ਜੀ ਸਾਨੂੰ ਪਰਿਵਾਰ ਦੇ ਜੀਆਂ ਨੂੰ ਦੱਸਦੇ ਹੁੰਦੇ ਸਨ ਕਿ ਆਪ ਪਹਿਲੀ ਵਾਰ ਇੱਥੇ ਆਏ ਤਾਂ ਗਰਮੀ ਦੇ ਦਿਨ ਸਨ। ਆਪ ਨੇ ਪਹਿਲੀ ਰਾਤ ਬਹੁਤ ਬਾਹਰ ਖੁੱਲ੍ਹੀ ਥਾਂ 'ਤੇ ਹੀ ਗੁਜ਼ਾਰੀ। ਮੰਜੀਆਂ ਬਿਸਤਰੇ ਤਾਂ ਹੁੰਦੇ ਨਹੀਂ ਸਨ, ਇਸ ਲਈ ਆਪ ਬਿਰਛਾਂ ਹੇਠ ਚਟਾਈ ਵਿਛਾ ਕੇ ਹੀ ਲੇਟੇ ਰਹੇ। ਪਰ ਆਪ ਨੂੰ ਇਸ ਚਿੰਤਾ ਵਿੱਚ ਰਾਤ ਭਰ ਨੀਂਦ ਨਾ ਆਈ, ਬਾਬਾ ਜੀ ਮਹਾਰਾਜ ਐਸੀ ਜਗ੍ਹਾ ਕਿਵੇਂ ਗੁਜ਼ਾਰਾ ਕਰਦੇ ਹਨ ਜਿੱਥੇ ਨਾ ਪਾਣੀ ਹੈ ਨਾ ਕੋਈ ਘਰ ਹੈ। ਸਵੇਰੇ ਸਾਰ ਆਪ ਨੇ ਬੀਬੀ ਰੁੱਕੋ ਨੂੰ, ਜਿਹੜੀ ਕਿ ਬਾਬਾ ਜੀ ਮਹਾਰਾਜ ਦੀ ਸੇਵਾ ਵਿੱਚ ਸੀ, ਆਪਣੇ ਮਹਾਰਾਜ ਦੇ ਇਸ਼ਨਾਨ ਲਈ ਸਿਰ ਉੱਤੇ ਪਾਣੀ ਦਾ ਘੜਾ ਲਿਆਉਂਦੇ ਹੋਏ ਦੇਖਿਆ। ਬਾਬਾ ਜੀ ਮਹਾਰਾਜ ਬਾਹਰ ਖੁੱਲ੍ਹੀ ਥਾਂ 'ਤੇ ਹੀ ਇਸ਼ਨਾਨ ਕਰਦੇ ਸਨ, ਕਿਉਂਕਿ ਓਨੀ ਦਿਨੀਂ ਗੁਸਲਖਾਨਾ ਤਾਂ ਹੈ ਨਹੀਂ ਸੀ ਕੋਈ। ਬੀਬੀ ਨੇ ਹਜ਼ੂਰ ਮਹਾਰਾਜ ਜੀ ਨੂੰ ਵੀ ਪੁੱਛਿਆ, ਮੈਂ ਤੁਹਾਡੇ ਲਈ ਨਹਾਉ ਨਹਾਉਣ ਲਈ ਪਾਣੀ ਲੈ ਆਵਾਂ? ਹਜ਼ੂਰ ਮਹਾਰਾਜ ਸਾਵਣ ਸਿੰਘ ਲਈ ਇਹ ਥਾਂ ਬਿਲਕੁਲ ਨਵੀਂ ਸੀ, ਇਸ ਲਈ ਉਹਨਾਂ ਨੂੰ ਇਹਦੇ ਬਾਰੇ ਕੁਛ ਵੀ ਪਤਾ ਨਹੀਂ ਸੀ। ਉਹਨਾਂ ਨੇ ਸੋਚਿਆ ਕਿ ਸ਼ਾਇਦ ਬੀਬੀ ਦਰਿਆ 'ਚੋਂ ਪਾਣੀ ਲਿਆਉਂਦੀ ਹੈ, ਕਿਉਂਕਿ ਉਹਨਾਂ ਦਿਨਾਂ ਵਿੱਚ ਦਰਿਆ ਬਿਲਕੁਲ ਨਾਲ ਹੀ ਵਗਦਾ ਸੀ। ਜਦ ਬੀਬੀ ਨੇ ਨਹਾਉਣ ਲਈ ਪਾਣੀ ਬਾਲਟੀ ਵਿੱਚ ਪਾਇਆ ਤਾਂ ਆਪ ਨੇ ਦੇਖਿਆ ਕਿ ਪਾਣੀ ਬਿਲਕੁਲ ਸਾਫ਼ ਹੈ। ਆਪ ਨੇ ਸੋਚਿਆ, ਇਹ ਪਾਣੀ ਦਰਿਆ ਦਾ ਤਾਂ ਨਹੀਂ ਹੋ ਸਕਦਾ। ਆਪ ਨੇ ਬੀਬੀ ਨੂੰ ਪੁੱਛਿਆ, ਉਹ ਪਾਣੀ ਕਿੱਥੋਂ ਲਿਆਉਂਦੀ ਹੈ? ਉਹਨਾਂ ਨੇ ਜਵਾਬ ਦਿੱਤਾ, ਮੈਂ ਪਿੰਡ ਦੇ ਖੂਹ ਤੋਂ ਪਾਣੀ ਲਿਆਉਂਦੀ ਹਾਂ। ਪਿੰਡ ਕਾਫੀ ਹਟਵਾਂ ਸੀ, ਅੱਧਾ ਕਿਲੋਮੀਟਰ ਦੀ ਦੂਰ 'ਤੇ ਹੋਵੇਗਾ। ਹੁਣ ਡੇਰਾ ਇੰਨਾ ਫੈਲ ਗਿਆ ਹੈ ਕਿ ਪਿੰਡ ਬਿਲਕੁਲ ਨੇੜੇ ਲੱਗਦਾ ਹੈ, ਪਰ ਉਹਨਾਂ ਦਿਨਾਂ ਵਿੱਚ ਹਰ ਪਾਸੇ ਜੰਗਲ ਝਾੜੀਆਂ ਸਨ, ਪਿੰਡ ਕਾਫੀ ਦੂਰ ਮਾਲੂਮ ਹੁੰਦਾ ਸੀਗਾ। ਹਜ਼ੂਰ ਮਹਾਰਾਜ ਜੀ ਸਾਨੂੰ ਦੱਸਦੇ ਸਨ ਕਿ ਮੈਨੂੰ ਸ਼ਰਮ ਮਹਿਸੂਸ ਹੋਈ ਕਿ ਬੀਬੀ ਰੁੱਕੋ ਨੂੰ ਮੇਰੇ ਨਹਾਉਣ ਲਈ ਇੰਨੀ ਦੂਰੋਂ ਪਿੰਡੋਂ ਪਾਣੀ ਲਿਆਉਣਾ ਪੈਂਦਾ ਸੀ। ਅਗਲੇ ਦਿਨ ਆਪ ਨੇ ਬੀਬੀ ਨੂੰ ਕਿਹਾ, ਜੇ ਆਗਿਆ ਦਿਓ ਤਾਂ ਮੈਂ ਬਾਬਾ ਜੀ ਮਹਾਰਾਜ ਦੇ ਇਸ਼ਨਾਨ ਲਈ ਪਿੰਡੋਂ ਪਾਣੀ ਲੈ ਆਉਂਦਾ ਹਾਂ। ਆਪ ਨਾ ਪਹਿਲਾਂ ਕਦੇ ਪਿੰਡ ਗਏ ਸਨ ਤੇ ਨਾ ਹੀ ਕਦੇ ਸਿਰ ਤੇ ਇੰਨਾ ਭਾਰ ਚੱਕਿਆ ਸੀ। ਮਹਾਰਾਜ ਜੀ ਕਹਿੰਦੇ ਹੁੰਦੇ ਸਨ ਕਿ ਮੈਂ ਖੂਹ ਤੇ ਜਾ ਕੇ ਘੜਾ ਭਰ ਤਾਂ ਲਿਆ, ਪਰ ਜਦ ਸਿਰ ਤੇ ਚੱਕਿਆ ਤਾਂ ਇਹ ਬਹੁਤ ਭਾਰਾ ਲੱਗਾ। ਆਪ ਨੇ ਨੌਕਰੀ ਦੇ ਦੌਰਾਨ ਕਦੇ ਬਹੁਤਾ ਭਾਰ ਨਹੀਂ ਸੀ ਚੱਕਿਆ। ਆਪ ਨੇ ਕਦੇ ਵੀ ਇਹ ਇਹੋ ਜਿਹਾ ਸਖਤ ਕੰਮ ਨਹੀਂ ਸੀ ਕੀਤਾ। ਆਪ ਕਹਿੰਦੇ ਹੁੰਦੇ ਸਨ, ਖੈਰ ਮੈਂ ਔਖੇ ਹੋ ਕੇ ਇਹੋ ਜਿਹਾ ਸਖਤ ਕੰਮ ਕਰ ਤਾਂ ਲਿਆ। ਆਪ ਕਹਿੰਦੇ ਹੁੰਦੇ ਸਨ, ਖੈਰ ਮੈਂ ਔਖੇ ਹੋ ਕੇ ਪਾਣੀ ਲੈ ਤਾਂ ਆਂਦਾ, ਪਰ ਰਾਹ ਵਿੱਚ ਮਹਿਸੂਸ ਕੀਤਾ ਕਿ ਕਾਫੀ ਲੋਕ ਡੇਰੇ ਆਉਂਦੇ ਸਨ, ਇਸ ਲਈ ਇੱਥੇ ਪਾਣੀ ਪੀਣ ਅਤੇ ਨਹਾਉਣ ਲਈ ਆਪਣਾ ਖੂਹ ਹੋਣਾ ਚਾਹੀਦਾ ਹੈ। ਪਹਿਲਾਂ ਹਜ਼ੂਰ ਮਹਾਰਾਜ ਨੇ ਬੀਬੀ ਰੁੱਕੋ ਨੂੰ ਕਿਹਾ ਕਿ ਉਹ ਮਹਾਰਾਜ ਜੀ ਤੋਂ ਕੋਲੋਂ ਖੂਹ ਲਗਵਾਉਣ ਦੀ ਆਗਿਆ ਲਵੇ। ਆਪ ਨੇ ਕਿਹਾ ਕਿ ਮੈਂ ਮੇਰੇ ਕੋਲੋਂ ਖੂਹ ਲਗਵਾਉਣ ਜੋਗੇ ਪੈਸੇ ਵੀ ਹਨ ਅਤੇ ਮੈਂ ਦੂਜਾ ਮੈਂ ਇਸ ਤਰ੍ਹਾਂ ਦਾ ਪ੍ਰਬੰਧ ਵੀ ਕਰ ਸਕਦਾ ਹਾਂ। ਬੀਬੀ ਨੇ ਕਿਹਾ, ਤੁਸੀਂ ਆਪ ਹੀ ਬਾਬਾ ਜੀ ਮਹਾਰਾਜਾਂ ਨਾਲ ਗੱਲ ਕਰ ਲਵੋ, ਮੈਂ ਤਾਂ ਇਹ ਆਗਿਆ ਮੰਗਣੀ ਨਹੀਂ ਕਿਉਂਕਿ ਇਸ ਨਾਲ ਮੇਰੀ ਸੇਵਾ ਜਿਹੜੀ ਆ ਉਹ ਮਰ ਜਾਵੇਗੀ। ਹਜ਼ੂਰ ਮਹਾਰਾਜ ਬਹੁਤ ਸੋਚ ਵਿਚਾਰ ਤੋਂ ਬਾਅਦ ਜਦ ਝੱਕਦੇ ਝੱਕਦੇ ਬਾਬਾ ਜੀ ਮਹਾਰਾਜ ਨੂੰ ਬੇਨਤੀ ਕੀਤੀ, ਆਪ ਦਾ ਹੁਕਮ ਹੋਵੇ ਤਾਂ ਇੱਥੇ ਖੂਹ ਲਵਾ ਲਈਏ, ਤਾਂ ਬੀਬੀ ਨੂੰ ਪਾਣੀ ਲੈਣ ਲਈ ਇੰਨੀ ਦੂਰ ਜਾਣਾ ਪੈਂਦਾ ਹੈ। ਵੈਸੇ ਵੀ ਬਹੁਤ ਸਾਰੇ ਲੋਕ ਆਪ ਕੋਲ ਆਉਂਦੇ ਹਨ ਤੇ ਉਹ ਵੀ ਇਹਦਾ ਫਾਇਦਾ ਉਠਾ ਸਕਣਗੇ। ਪਹਿਲਾਂ ਤਾਂ ਬਾਬਾ ਜੀ ਨੇ ਨਾ ਕਰ ਦਿੱਤੀ। ਆਪ ਨੇ ਕਿਹਾ, ਨਹੀਂ, ਮੈਂ ਤਾਂ ਸਾਧੂ ਹਾਂ, ਅੱਜ ਮੈਂ ਇੱਥੇ ਹਾਂ ਕਿਉਂਕਿ ਮੈਨੂੰ ਇਸ ਥਾਂ ਤੇ ਇਕਾਂਤ ਪਸੰਦ ਹੈ ਅਤੇ ਮੈਂ ਇੱਥੇ ਭਜਨ ਕਰਦਾ ਹਾਂ। ਕੱਲ੍ਹ ਨੂੰ ਮੈਨੂੰ ਇਹ ਥਾਂ ਚੰਗੀ ਨਹੀਂ ਲੱਗੇਗੀ ਅਤੇ ਮੈਂ ਕਿਤੇ ਹੋਰ ਚਲਿਆ ਜਾਵਾਂਗਾ। ਅੱਜ ਇੱਥੇ ਸਤਸੰਗੀ ਮੇਰੇ ਕੋਲ ਆਉਂਦੇ ਹਨ ਤੇ ਮੈਂ ਇੱਥੇ ਸਤਸੰਗ ਕਰਦਾ ਹਾਂ। ਕੱਲ੍ਹ ਨੂੰ ਮੈਂ ਕਿਸੇ ਹੋਰ ਪਿੰਡ ਚਲਿਆ ਜਾਵਾਂਗਾ ਤੇ ਪਰਸੋਂ ਕਿਸੇ ਹੋਰ ਪਿੰਡ। ਮੈਂ ਇੱਥੇ ਕੋਈ ਅਜਿਹੀ ਚੀਜ਼ ਨਹੀਂ ਬਣਾਉਣੀ ਚਾਹੁੰਦਾ ਜਿਹੜੀ ਮੈਨੂੰ ਇੱਥੇ ਹੀ ਬੰਨ੍ਹ ਕੇ ਬਿਠਾ ਲਵੇ। ਮੇਰੀ ਇੱਕ ਕੱਖਾਂ ਦੀ ਕੁੱਲੀ ਹੈ ਜਿਸ ਨੂੰ ਮੈਂ ਜਦ ਚਾਹਾਂ ਢਾਹ ਕੇ ਕੋਈ ਹੋਰ ਟਿਕਾਣਾ ਲੱਭ ਸਕਦਾ ਹਾਂ। ਇਸ ਲਈ ਇੱਥੇ ਖੂਹ ਲਗਵਾਉਣ ਦੀ ਕੋਈ ਲੋੜ ਨਹੀਂ। ਹਜ਼ੂਰ ਮਹਾਰਾਜ ਜੀ ਆਪਣੀ ਰੈਜੀਮੈਂਟ ਵਿੱਚ ਵਾਪਸ ਚਲੇ ਗਏ। ਰਾਧਾ ਸੁਆਮੀ। ਸਾਧ ਸੰਗਤ ਜੀ, ਸਾਧ ਸੰਗਤ ਜੀ, ਸਵਾਲ ਜਵਾਬ ਦਾ ਅਗਲਾ ਪਾਰਟ ਅਗਲੀ ਵੀਡੀਓ ਵਿੱਚ ਆਏਗਾ।